ਵਾਲੇ ਦੇਖੋ, ਆਪਣੀ ਗੱਡੀ ਕੱਢਣ ਨੂੰ ਤਾਂ ਤਿਆਰ ਹੈ, ਪਰ ਕੋਈ ਵੀ ਐਕਸ਼ਨ ਲੈਣ ਤੋਂ ਤਿਆਰ ਨਹੀਂ। ਇਹ ਦੇਖੋ, ਇਹ ਹਾਲਾਤ ਨੇ। ਹੂਟਰ ਮਾਰ ਕੇ ਪੁਲਿਸ ਵਾਲੇ ਤਾਂ ਜਾਂਦੇ ਆ, ਅਫਸਰ ਜਾਂਦੇ ਆ। ਡੀਸੀ ਆਫਿਸ ਸਾਹਮਣੇ, ਬਿਲਕੁਲ ਸਾਹਮਣੇ ਡੀਸੀ ਆਫਿਸ ਆ। ਇਹ 90 91 ਦਾ ਮੋੜ ਆ। ਇੱਥੇ ਦੇ ਰੋਜ਼ ਹਾਲਾਤ, ਲੋਕਾਂ ਨੂੰ ਰੋਜ਼ ਪਰੇਸ਼ਾਨੀ ਦਾ ਸਾਹਮਣਾ। ਲੱਖਾਂ ਰੁਪਏ ਦਾ, ਕਰੋੜਾਂ ਰੁਪਏ ਦਾ ਇੱਥੇ ਰੋਜ਼ ਮਹੀਨੇ 'ਚ ਡੀਜ਼ਲ ਬਰਬਾਦ ਕੀਤਾ ਜਾਂਦਾ, ਪਰ ਸਰਕਾਰਾਂ ਗੂੜ੍ਹੀ ਨੀਂਦ ਸੁੱਤੀਆਂ ਹੋਈਆਂ। ਪਾਣੀ, ਬੇਸ਼ੁਮਾਰ ਪਾਣੀ, ਬਿਨਾਂ ਬਰਸਾਤ ਤੋਂ ਪਾਣੀ ਖੜਾ। ਇਹ ਹਾਲਾਤ ਫੇਸ 8B sector 74 ਦੇ। ਕੁਲਵੰਤ ਸਿੰਘ ਦਾ ਅੱਗੇ ਕੱਟਿਆ 90 91 ਸੈਕਟਰ ਨੂੰ ਰਸਤਾ ਜਾਂਦਾ। ਇਹ ਹਾਲਾਤ IT sector ਦੇ ਅੰਦਰ ਇਹ ਹਾਲਾਤ। 91 ਸੈਕਟਰ ਦੇ ਮੋੜ ਤੇ ਲੱਗਦੇ ਰੋਜ਼ ਜਾਮ, ਟ੍ਰੈਫਿਕ ਪੁਲਿਸ ਵਾਲੇ ਦਿਨ ਨੂੰ ਕੱਟਦੇ ਰੋਜ਼ ਚਲਾਨ, ਪਰ ਇੱਥੇ ਆ ਕੇ ਆਪਣਾ ਜਿਹੜਾ ਉਹਨਾਂ ਦਾ ਫਰਜ਼ ਹੈ, ਟ੍ਰੈਫਿਕ ਪੁਲਿਸ ਕੀ ਇਕੱਲੇ ਚਲਾਨ ਕੱਟਣ ਵਾਸਤੇ ਬਣਾਈ ਗਈ ਆ ਜਾਂ ਟ੍ਰੈਫਿਕ ਪੁਲਿਸ ਟ੍ਰੈਫਿਕ ਨੂੰ ਕੰਟਰੋਲ ਕਰਨ ਵਾਸਤੇ ਬਣਾਈ ਗਈ ਆ? ਇੱਥੇ ਡੇਲੀ ਲੱਖਾਂ ਰੁਪਏ ਦਾ ਪੈਟਰੋਲ ਫੂਕਿਆ ਜਾਂਦਾ। ਟ੍ਰੈਫਿਕ ਪੁਲਿਸ ਪ੍ਰਸ਼ਾਸਨ ਗੂੜ੍ਹੀ ਨੀਂਦ ਸੁੱਤਾ ਹੋਇਆ। ਇਹ ਸੈਕਟਰ 74 8B ਦਾ ਮਾਹੌਲ ਹੈ ਰੋਜ਼ ਦਾ। ਇੱਥੇ ਦੇ ਹਾਲਾਤ ਜਿਹੜੇ ਨੇ ਆਮ ਆਦਮੀ ਪਾਰਟੀ ਵੀ ਨਹੀਂ ਸੁਧਾਰ ਸਕੀ। ਆਮ ਆਦਮੀ ਪਾਰਟੀ ਦਾ ਹੋ ਰਿਹਾ ਨੰਗਾ ਨਾਚ। ਅਤੇ ਇਹ ਦੇਖੋ ਸੈਕਟਰ 90 91 ਐਮਐਲਏ ਦੇ ਕੱਟੇ ਗਏ ਸੈਕਟਰ ਵਾਲੇ ਪਾਸੇ ਦੇਖੋ ਹਾਲਾਤ, ਰੋਜ਼ ਦੇ ਇਹ ਹਾਲਾਤ ਨੇ ਬਿਨਾਂ ਨਾਗਾ। ਔਰ ਟ੍ਰੈਫਿਕ ਪੁਲਿਸ ਰੋਜ਼ਾਨਾ ਇਸ ਏਰੀਏ ਦੇ ਅੰਦਰ ਇਹ ਲੱਗਦੇ ਜਾਮੇ ਟ੍ਰੈਫਿਕ ਪੁਲਿਸ ਕਦੀ ਵੀ ਇੱਥੇ ਨਾ ਖੜਦੀ ਹੈ, ਨਾ ਹੀ ਇੱਥੇ ਲਾਲ ਬੱਤੀਆਂ ਲਗਾਈਆਂ ਜਾ ਰਹੀਆਂ ਔਰ ਨਾ ਹੀ ਪ੍ਰਸ਼ਾਸਨ ਗੂੜ੍ਹੀ ਨੀਂਦ ਵਿੱਚ ਸੁੱਤਾ ਹੋਇਆ। ਗੱਡੀ ਕੱਢਣ ਨੂੰ ਤਾਂ ਤਿਆਰ ਹੈ, ਪਰ ਕੋਈ ਵੀ ਐਕਸ਼ਨ ਲੈਣ ਤੋਂ ਤਿਆਰ ਨਹੀਂ। ਇਹ ਦੇਖੋ, ਇਹ ਹਾਲਾਤ ਨੇ। ਹੂਟਰ ਮਾਰ ਕੇ ਪੁਲਿਸ ਵਾਲੇ ਤਾਂ ਜਾਂਦੇ ਆ, ਅਫਸਰ ਜਾਂਦੇ ਆ। ਡੀਸੀ ਆਫਿਸ ਸਾਹਮਣੇ, ਬਿਲਕੁਲ ਸਾਹਮਣੇ ਡੀਸੀ ਆਫਿਸ ਆ। ਇਹ 90 91 ਦਾ ਮੋੜ ਆ। ਇੱਥੇ ਦੇ ਰੋਜ਼ ਹਾਲਾਤ, ਲੋਕਾਂ ਨੂੰ ਰੋਜ਼ ਪਰੇਸ਼ਾਨੀ ਦਾ ਸਾਹਮਣਾ। ਲੱਖਾਂ ਰੁਪਏ ਦਾ, ਕਰੋੜਾਂ ਰੁਪਏ ਦਾ ਇੱਥੇ ਰੋਜ਼ ਮਹੀਨੇ 'ਚ ਡੀਜ਼ਲ ਬਰਬਾਦ ਕੀਤਾ ਜਾਂਦਾ, ਪਰ ਸਰਕਾਰਾਂ ਗੂੜ੍ਹੀ ਨੀਂਦ ਸੁੱਤੀਆਂ ਹੋਈਆਂ। ਹਾਰੇਗਾ shiromaniakalidalamritsar, ਕਿਉਂਕਿ ਪੁਲਿਸ ਪ੍ਰਸ਼ਾਸਨ ਵੀ ਇਹਦੇ ਗੂੜ੍ਹੀ ਨੀਂਦ ਤੇ ਹੈ। ਬਿਲਕੁਲ ਬਿਲਕੁਲ ਭਾਈ, ਬਿਲਕੁਲ। ਇਹ ਰੋਜ਼ ਦੇ ਹਾਲਾਤ ਹੈ ਇੱਥੇ ਦੇ। ਰੋਜ਼ ਇੱਥੇ ਜਾਮ ਲੱਗਦਾ ਨਿਤ ਦਿਨ। 90 91 ਕੁਲਵੰਤ ਸਿੰਘ ਦੇ ਕੱਟੇ ਅੱਗੇ ਸੈਕਟਰ ਹੈ। ਇਹ 8B IT sector, IT sector ਦੇ ਵਿੱਚ ਇਹ ਲੱਗਦੇ ਰੋਜ਼ ਦੇ ਜਾਮ। ਇਹ ਹਾਲਾਤ ਨੇ ਇੱਥੇ ਦੇ। ਇਹ ਸੈਕਟਰ 90 91 ਦੇ ਵਿੱਚ ਰੋਜ਼ ਦੇ ਲੱਗਦੇ ਜਾਮ।
ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਹੀ ਜੇ ਸੁਧਾਰ ਸਕਦੀ ਹੈ ਤਾਂ ਇਸ ਨੂੰ ਸੁਧਾਰੇਗੀ। ਪ੍ਰਸ਼ਾਸਨ ਗਹਿਰੀ ਨੀਂਦ ਸੁੱਤਾ ਹੋਇਆ। ਇਹ 90-91 ਸੈਕਟਰ ਨੂੰ ਜਾਂਦਾ ਰਸਤਾ, ਕੋਈ ਲਾਈਟ ਨਹੀਂ, ਕੋਈ ਲਾਲ ਬੱਤੀ ਨਹੀਂ ਇਸ ਚੌਂਕਾਂ ਤੇ। ਔਰ ਇਹ ਦੇਖੋ ਪਾਣੀ, ਜਲ ਥਲ ਕੀਤਾ ਹੋਇਆ ਪਾਣੀ, ਕੋਈ ਪੁੱਛਣ ਵਾਲਾ ਨਹੀਂ। ਇਹ ਹਾਲਾਤ ਹੈ। ਪਾਣੀ ਦੇਖੋ, ਪਾਣੀ ਕਿਸ ਤਰ੍ਹਾਂ ਖੜਾ ਔਰ ਕੋਈ ਬਰਸਾਤ ਨਹੀਂ ਹੋਈ, ਬਿਨਾਂ ਬਰਸਾਤ ਤੋਂ ਪਾਣੀ ਖੜਾ। ਨਾਗਾ ਇੱਥੇ ਲੱਗਦੇ ਜਾਮ, ਸੈਕਟਰ 74 ਫੇਸ 8B। ਕੋਈ ਇੱਥੇ ਤੁਹਾਨੂੰ ਪੁਲਿਸ ਨਹੀਂ ਮਿਲੇਗੀ, ਕੋਈ ਇੱਥੇ ਤੁਹਾਨੂੰ ਲਾਲ ਬੱਤੀ ਨਹੀਂ ਮਿਲੇਗੀ, ਕੋਈ ਕੰਟਰੋਲ ਨਹੀਂ। ਪ੍ਰਸ਼ਾਸਨ ਗਹਿਰੀ ਨੀਂਦ ਸੁੱਤਾ। ਲੱਖਾਂ ਰੁਪਏ ਦਾ, ਕਰੋੜਾਂ ਰੁਪਏ ਦਾ ਰੋਜ਼ ਦਾ ਇੱਥੇ ਹਫ਼ਤੇਵਾਰ ਡੀਜ਼ਲ ਫੂਕਿਆ ਜਾਂਦਾ, ਰੋਜ਼ ਲੱਗਦੇ ਨੇ ਜਾਮ। ਟ੍ਰੈਫਿਕ ਪੁਲਿਸ ਦਿਨ ਨੂੰ ਚਲਾਨ ਕੱਟਦੀ ਆ, ਸ਼ਾਮ ਦੇ ਟਾਈਮ ਜਦੋਂ ਇੱਥੇ IT sector ਦੀ ਛੁੱਟੀ ਹੁੰਦੀ ਹੈ ਜਾਂ ਇੰਡਸਟਰੀ ਵਾਲਿਆਂ ਦੀ ਛੁੱਟੀ ਹੁੰਦੀ ਹੈ, ਕਿਤੇ ਵੀ ਤੁਹਾਨੂੰ ਦਿਖੇਗਾ ਨਹੀਂ। ਇਹ ਹਾਲਾਤ ਹੈ ਰੋਜ਼ ਦੇ। ਅੱਗੇ ਡੀਸੀ ਆਫਿਸ ਹੈ, ਇਹ ਹਾਲਾਤ ਹੈ। ਇੱਧਰੋਂ ਖੱਬੇ ਹੱਥ ਕੁਆਕ ਸਿਟੀ ਨੂੰ ਰੋਡ ਜਾਂਦਾ, ਪਰ ਰੋਜ਼ ਦਾ ਇਹ ਨੰਗਾ ਨਾਚ, ਪ੍ਰਸ਼ਾਸਨ ਗਹਿਰੀ ਨੀਂਦ ਸੁੱਤਾ ਹੋਇਆ, ਕੋਈ ਇੱਥੇ ਕੰਟਰੋਲ ਨਹੀਂ, ਕੋਈ ਸਿਸਟਮ ਨਹੀਂ। ਇਹ ਦੇਖੋ ਇੱਧਰ, ਇਹ 90-91 ਐਮਐਲਏ ਦੇ ਕੱਟੇ ਹੋਏ ਸੈਕਟਰਾਂ ਦਾ ਹਾਲਾਤ, ਇਹ ਬੁਰਾ ਹਾਲ। ਇੱਧਰ ਇਹ ਬਣਿਆ ਜੰਗਲ, ਇਹ ਜੰਗਲ ਬੀਆਬਾਨ। ਇੱਥੇ ਦੇਖੋ IT sector ਦੇ ਵਿੱਚ ਜੰਗਲਾਂ ਦੇ ਬਣੇ ਹੋਏ, ਕੋਈ ਪ੍ਰਸ਼ਾਸਨ ਇੱਥੇ ਰੋਜ਼ ਨਿਤ ਦਿਨ ਇੱਥੇ ਦੇਖਦਾ। ਡੀਸੀ ਆਫਿਸ ਬਿਲਕੁਲ ਨਾਲ ਹੋਣ ਦੇ ਔਰ ਮੋਹਾਲੀ ਦੀ ਕੋਰਟ ਹੋਣ ਦੇ ਨਾਲ ਵੀ ਕੋਈ ਵੀ ਜੱਜ ਇਸ ਦੇ ਉੱਤੇ ਕੋਈ ਐਕਸ਼ਨ ਨਹੀਂ ਲੈ ਰਿਹਾ, ਕੋਈ ਪੁਲਿਸ ਅਫਸਰ, ਕੋਈ ਪ੍ਰਸ਼ਾਸਨ ਇਸ ਦੇ ਉੱਤੇ ਕਾਰਵਾਈ ਨਹੀਂ ਕਰ ਰਿਹਾ। ਇਹ ਰੋਜ਼ ਦਾ ਹੁੰਦਾ ਨੰਗਾ ਨਾਚ, ਲੱਖਾਂ ਕਰੋੜਾਂ ਰੁਪਏ ਦਾ ਲੋਕਾਂ ਵੱਲੋਂ ਫੂਕਿਆ ਜਾਂਦਾ ਡੀਜ਼ਲ, ਇਹ ਹਾਲਾਤ ਹੈ।